ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਸਪੈਸ਼ਲ ਸੈਸ਼ਨ ਬੁਲਾ ਲਿਆ ਪਰ ਤਿਆਰੀ ਕੋਈ ਨਹੀਂ ਹੋਈ। ਉਹਨਾਂ ਕਿਹਾ ਕਿ ਸਪੈਸ਼ਲ ਸੈਸ਼ਨ ਦੇ ਲਈ ਸਰਕਾਰ ਦੀ ਕੋਈ ਤਿਆਰੀ ਨਹੀਂ, ਸਰਕਾਰ ਤੋਂ ਅਜੇ ਤੱਕ ਬਿੱਲ ਦਾ ਖਰੜਾ ਵੀ ਤਿਆਰ ਨਹੀਂ ਹੋਇਆ। ਕਾਨੂੰਨ ਵਿਵਸਥਾ ਤੇ ਲੈਂਡ ਪੂਲਿੰਗ ਤੇ ਚਰਚਾ ਹੋਣੀ ਚਾਹੀਦੀ ਸੀ, ਲੇਕਿਨ ਉਸ ਤੇ ਚਰਚਾ ਨਹੀਂ ਹੋਈ। ਇਸ ਸਰਕਾਰ ਦੇ ਸਾਰੇ ਵਾਅਦੇ ਝੂਠੇ ਨਿਕਲੇ। ਇਸ ਬਿੱਲ ਨੂੰ ਪੇਸ਼ ਕਰਨ ਤੋਂ ਪਹਿਲਾਂ ਐਡਵਾਂਸ ਡਰਾਫਟ ਨਹੀਂ ਦਿੱਤਾ ਗਿਆ ਤੇ ਬਿੱਲ ਨੂੰ ਪੜ੍ਹਨ ਦੇ ਲਈ ਸਮਾਂ ਚਾਹੀਦਾ ਹੈ। ਤੇ Partap Bajwa ਨੇ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਹੈ ਕਿ ਸਰਕਾਰ ਤੋਂ ਅਜੇ ਤੱਕ ਬਿੱਲ ਦਾ ਖਰੜਾ ਵੀ ਤਿਆਰ ਨਹੀਂ ਹੋਇਆ, ਬਿੱਲ ਪੇਸ਼ ਕਰਨ ਤੋਂ ਪਹਿਲਾਂ ਐਡਵਾਂਸ ਡਰਾਫਟ ਨਹੀਂ ਦਿੱਤਾ ਗਿਆ, ਬਿੱਲ ਨੂੰ ਪੜ੍ਹਨ ਵਾਸਤੇ ਸਮਾਂ ਚਾਹੀਦਾ ਹੈ। ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਅਜੇ ਤੱਕ ਬਿੱਲ ਦਾ ਖਰੜਾ ਤਿਆਰ ਨਹੀਂ ਕੀਤਾ ਗਿਆ, ਕਾਨੂੰਨ ਵਿਵਸਥਾ ਤੇ ਲੈਂਡ ਪੂਲਿੰਗ ਤੇ ਚਰਚਾ ਹੋਣੀ ਚਾਹੀਦੀ ਸੀ ਜੋ ਕਿ ਨਹੀਂ ਹੋਈ। ਇਸ ਸਰਕਾਰ ਦੇ ਸਾਰੇ ਵਾਅਦੇ ਝੂਠੇ ਨਿਕਲੇ।
ਸਪੈਸ਼ਲ ਸੈਸ਼ਨ ਜਿਹੜਾ ਇਹ ਸਰਕਾਰ ਨੇ ਲੈ ਕੇ ਆਂਦਾ, ਤੁਸੀਂ ਆਪੇ ਆਪੇ ਵੇਖਿਆ ਹੋਣਾ ਕਿ ਸਪੈਸ਼ਲ ਬੁਲਾ ਲਿਆ ਸੈਸ਼ਨ ਤੇ ਸੈਸ਼ਨ ਦੀ ਤਿਆਰੀ ਹੈ ਨਹੀਂ ਕੋਈ। ਜਿਸ ਗੰਭੀਰ ਮੁੱਦੇ ਤੇ ਲੈ ਕੇ ਆਂਦਾ, ਜਿੱਥੇ ਹਰ ਪੰਜਾਬੀ ਨਿਰਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ, ਬਾਹਰਲੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ, ਉਹ ਸਾਰੇ ਬਹੁਤ ਜ਼ਿਆਦਾ ਚਿੰਤਿਤ ਨੇ ਬੇਅਦਬੀਆਂ ਦੇ ਕੇਸਾਂ ਦੇ ਵਿੱਚ। ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਅਦਾ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚਾਹੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀਆਂ ਦੀ ਜਸਟਿਸ ਦੇਵਾਂਗੇ। ਅੱਜ ਤਕਰੀਬਨ ਤੁਸੀਂ ਵੇਖੋ, ਇਹ ਸਰਕਾਰ ਦੇ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਕੋਲ ਆਪਣਾ ਖਲੜਾ ਤਿਆਰ ਨਹੀਂ ਹੋਇਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸਿਮਲਰ ਬਿੱਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈ। ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਗਤ ਨੂੰ ਦੱਸਣਾ ਚਾਹੁੰਦਾ, ਉਹ ਬਿੱਲ ਯੂਨੈਨਿਮਸਲੀ ਪਾਸ ਹੋਇਆ ਸੀ ਹਰ ਪਾਰਟੀ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ, ਅਕਾਲੀ ਦਲ ਵੀ ਸੀ, ਜਿਹਦੇ ਵਿੱਚ ਭਾਜਪਾ ਵੀ ਸੀ, ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਤੌਰ ਉਹਦਾ ਸਮਰਥਨ ਕਰਕੇ ਯੂਨੈਨਿਮਸਲੀ ਪਾਸ ਕੀਤਾ। ਅਸੀਂ ਹੈਰਾਨ ਹੋਏ ਆ, ਪਹਿਲੇ ਦੋ ਦਿਨ ਦਾ ਸੈਸ਼ਨ, ਫਿਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿਣ ਤੇ ਇਹਨਾਂ ਨੂੰ ਦੋ ਦਿਨ ਐਕਸਟਰਾ ਦਿੱਤੇ ਨੇ। ਦੋ ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ, ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ, ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ ਉਹਦੇ ਤੇ ਚਰਚਾ ਕਰਨੀ ਹੈ। ਅੱਜ ਸੱਦਿਆ ਗਿਆ, ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀਆਂ ਆਪੋਜੀਸ਼ਨ ਪਾਰਟੀਆਂ ਨਾਲ।
ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਬਟ ਸਪੀਕਰ ਸਾਹਿਬ, ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। ਪੰਦਰਾਂ ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ। ਉਸ ਐਡਵਾਂਸ ਮੈਨੂੰ ਦੱਸੋ, ਪੰਦਰਾਂ ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ ਜਿਹੜੇ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ। ਅੰਦਰ ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ, ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ, ਬਟ ਬਹਿਸ ਕੱਲ ਸਵੇਰੇ ਦੇ ਤੇ ਸ਼ੁਰੂ ਹੋਏਗੀ। ਭਗਵੰਤ ਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਵੀ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜਿਹੀ ਗੰਭੀਰਤਾ ਵਿਖਾਉਣ ਦੀ ਲੋੜ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ, ਉਹ ਵੀ ਚਾਹੁੰਦੇ ਸੀ ਅਮਨ ਅਰੋੜਾ ਜੀ ਕਿ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ। ਅਸੀਂ ਵੀ ਚਾਹੁੰਦੇ ਹਾਂ ਕੋਈ ਗੁਨੇਗਾਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕਰ